ਦੇ ਸਾ- ਦੇ ਸਾਈਬਰ ਸੈੱਲ, ਜਿਨ੍ਹਾਂ ਦੇ
ਰਿਕਵਰ ਕੀਤੇ ਨੇ, ਜੋ ਵੱਖ-ਵੱਖ ਕੰਪਨੀਆਂ ਦੇ ਨੇ, ਤੇ ਅਸੀਂ ਉਹਨਾਂ ਨੂੰ ਅੱਜ ਹੈਂਡਓਵਰ ਕਰ ਰਹੇ ਨੇ। ਕੰਪਲੇਨੈਂਟ ਜਿਹੜੇ ਸਾਂਝ ਕੇਂਦਰ 'ਚ ਕੰਪਲੇਂਟ ਕਰਾਉਂਦੇ ਨੇ ਆਪਣੀ ਮਿਸਿੰਗ ਜਾਂ ਸਟੋਲਨ ਮੋਬਾਈਲ, ਕੋਈ ਵੀ ਹੋ ਸਕਦਾ, ਅਸੀਂ ਟਰੇਸ ਕਰਕੇ ਦਿੱਤੇ ਆ।
ਮੈਡਮ, ਕਿਸੇ ਦਾ ਅਗਰ ਮੋਬਾਈਲ ਚੋਰੀ ਹੋ ਜਾਏ ਤਾਂ ਉਹ ਕਿੱਥੇ ਸੰਪਰਕ ਕਰੇ ਕੋਈ ਇਹਦੇ?
ਸਾਂਝ ਕੇਂਦਰ ਵਿੱਚ, ਆਪਣੇ ਨੀਅਰ ਬਾਈ ਪੁਲਿਸ ਸਟੇਸ਼ਨ ਦੇ ਸਾਂਝ ਕੇਂਦਰ ਵਿੱਚ ਜਾ ਕੇ ਉਹ ਆਪਣੀ ਕੰਪਲੇਂਟ ਕਰ ਸਕਦਾ ਲੋਸਟ ਜਾਂ ਸੀ I R portal ਤੇ।
ਕੋਈ ਨੰਬਰ ਮੈਡਮ ਹੈਗਾ ਜਿਹੜਾ ਆਨਲਾਈਨ ਵੀ ਕੁਝ ਕੀਤਾ, ਇਹਦਾ ਉਪਰਾਲਾ ਕੀਤਾ ਗਿਆ?
ਸੀ ਈ I R portal ਆ, ਆਨਲਾਈਨ ਤੁਹਾਨੂੰ ਅਵੇਲੇਬਲ ਮਿਲ ਜਾਏਗਾ, ਗੂਗਲ ਤੇ ਸਰਚ ਕਰੋਗੇ ਤੇ ਆ ਜਾਏਗਾ।
ਠੀਕ ਹੈ ਜੀ, ਬਾਕੀਆਂ ਦੀ ਫੋਟੋ ਖਿੱਚ ਲਓ। ਖਿਚਾ ਪੰਜ ਸੱਤ ਨਾਲ ਖਿਚਾਓ।
ਸਰ, ਮੇਰਾ ਨਾਮ ਹਰਭਜਨ ਸਿੰਘ ਮੋਂਗਾ ਹੈ। ਮੇਰਾ ਪਿਛਲੇ ਮਹੀਨੇ ਪੱਚੀ ਤਰੀਕ ਨੂੰ ਮਜੀਠਾ ਰੋਡ ਤੋਂ ਮੋਬਾਈਲ ਸਨੈਚ ਹੋਇਆ ਸੀ ਤੇ ਮੈਂ ਮਜੀਠਾ ਰੋਡ ਥਾਣੇ 'ਚ ਉਹਦੀ ਕੰਪਲੇਂਟ ਦਿੱਤੀ ਸੀ ਲਿਖਿਤ, ਬਟ ਉੱਥੋਂ ਸਾਨੂੰ ਦੋ ਦਿਨ ਤੱਕ ਕੋਈ ਜਵਾਬ ਨਹੀਂ ਮਿਲਿਆ। Then ਮੈਂ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਕਮਿਸ਼ਨਰ ਸਾਹਿਬ ਨੂੰ ਉਹਦੀ ਕੰਪਲੇਂਟ ਕੀਤੀ। ਉਹਨਾਂ ਨੇ ਕੇਸ ਅੱਗੇ ਫਾਰਵਰਡ ਰਾਜਵੀਰ ਮੈਡਮ ਜੀ ਨੂੰ ਕੀਤਾ ਤੇ ਰਾਜਵੀਰ ਮੈਡਮ ਜੀ ਨੇ ਯੋਗੇਸ਼ ਜੀ ਨੂੰ ਅੱਗੇ ਕੇਸ ਫਾਰਵਰਡ ਕਰਕੇ ਉਹਦੇ ਬਾਰੇ ਜਾਣਕਾਰੀ ਹਾਸਿਲ ਕਰਨ ਦੀ ਕੋਸ਼ਿਸ਼ ਕੀਤੀ ਤੇ ਪਤਾ ਲੱਗਿਆ ਕਿ ਉਹਨੇ ਡੇਢ ਮਿੰਟ ਵਾਸਤੇ ਮੇਰੇ ਮੋਬਾਈਲ ਤੇ ਆਪਣਾ ਸਿਮ ਇਨਸਰਟ ਕੀਤਾ ਸੀ ਤੇ ਉਹਦੀ ਵਜ੍ਹਾ ਨਾਲ ਉਹਨਾਂ ਨੂੰ ਉਹਦੇ ਨੰਬਰ ਪਤਾ ਲੱਗਿਆ। ਫਿਰ ਉਹਨਾਂ ਨੇ ਉਹਦੀ ਕਾਲ ਡਿਟੇਲਾਂ ਕਢਾਈਆਂ, ਜੋ ਕਿ ਉਹ ਬੰਦਾ ਪਤਾ ਲੱਗਿਆ ਕਿ ਦੁਬਈ ਜਾ ਚੁੱਕਾ ਸੀ ਲੈ ਕੇ। ਬਟ ਉਹ ਬੰਦਾ ਕਹਿੰਦਾ ਕਿ ਮੈਂ ਪੰਦਰਾਂ ਹਜ਼ਾਰ ਹੀ ਤੁਹਾਡਾ ਮੋਬਾਈਲ ਫੋਨ ਖਰੀਦਿਆ, ਮੈਂ ਸਨੈਚ ਨਹੀਂ ਕੀਤਾ। ਤੇ ਉਹ ਬੰਦੇ ਨਾਲ ਮੈਡਮ ਨਾਲ ਗੱਲਬਾਤ ਹੋਈ, ਯੋਗੇਸ਼ ਸਰ ਨਾਲ ਗੱਲਬਾਤ ਹੋਈ। ਉਹਨਾਂ ਨੇ ਮੈਡਮ ਨੂੰ ਉਹਨੂੰ ਕਾਫੀ ਸਮਝਾਇਆ ਤੇ ਫਿਰ ਐਂਡ ਵਿੱਚ ਉਹਨੇ ਕੀ ਨਾਮ ਹੈ ਸਾਨੂੰ ਮੋਬਾਈਲ ਸਾਡੇ ਬੰਦੇ ਨੂੰ ਦੁਬਈ 'ਚ ਹੈਂਡਓਵਰ ਕਰ ਦਿੱਤਾ, ਜੋ ਕਿ ਦੁਬਈ ਤੋਂ ਮੈਂ ਆਪਣੇ ਕਿਸੇ ਨੋਨ ਦੇ ਹੱਥ ਫੋਨ ਮੰਗਵਾ ਕੇ ਕਮਿਸ਼ਨਰ ਸਾਹਿਬ ਨੂੰ ਦੇ ਦਿੱਤਾ। ਕਮਿਸ਼ਨਰ ਸਾਹਿਬ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਉਹ ਫੋਨ ਮੈਨੂੰ ਮੇਰੇ ਹੈਂਡਓਵਰ ਕੀਤਾ ਜੀ।
ਕਿਹੜਾ ਫੋਨ ਹੈਗਾ ਸੀ?
ਆਈਫੋਨ ਤੇਰਾਂ ਜੀ।